ਹਰ ਇੱਕ ਕੌਮ ਦਾ ਮਾਣ ਉਹਦਾ ਧਰਮ ਜਾਂ ਧਾਰਮਿਕ ਅਸਥਾਨ ਹੁੰਦਾ। ਸਿੱਖ ਕੌਮ ਦਾ ਧਾਰਮਿਕ ਅਸਥਾਨ ਗੁਰਦੁਆਰਾ ਹੈ। ਸਭ ਤੋਂ ਪਹਿਲਾਂ ਕਿ ਗੁਰਦੁਆਰਾ ਹੈ ਕੀ? ਗੁਰਦੁਆਰਾ ਕੋਈ ਇੱਟਾਂ, ਸੀਮਟ ਜਾਂ ਲੋਹੇ ਲੱਕੜ ਦੀ ਬਣੀ ਹੋਈ ਇਮਾਰਤ ਨਹੀਂ ਆ, ਸਗੋਂ ਗੁਰਦੁਆਰਾ ਉਹ ਅਸਥਾਨ ਆ ਜਿੱਥੋਂ ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ ਇੱਕ ਚਸ਼ਮੇ ਵਾਂਗ ਲਗਾਤਾਰ ਫੁੱਟ-ਫੁੱਟ ਕੇ ਨਿਕਲੇ। ਪਰ ਜੇਕਰ ਕਿਸੇ ਕੌਮ ਦਾ ਧਰਮ ਜਾਂ ਧਾਰਮਿਕ ਅਸਥਾਨ ਖਤਰੇ ਵਿੱਚ ਹੋਵੇ, ਉਹਦੇ ਉੱਤੇ ਖਤਰੇ ਦੇ ਕਾਲੇ ਬੱਦਲ ਛਾਏ ਹੋਣ, ਤਾਂ ਉਹਦਾ ਮਾਣ ਕਿਵੇਂ ਵੱਧ ਸਕਦਾ? ਸਤਿਗੁਰਾਂ ਦੇ ਸਮੇਂ ਤੋਂ ਲੈ ਕੇ ਬੁੱਢਾ ਦਲ ਤੱਕ, ਜਿਹਨੂੰ ਕਿ ਅਠਾਰ੍ਹਵੀਂ ਸਦੀ ਦਾ ਸਮਾਂ ਵੀ ਕਿਹਾ ਜਾਂਦਾ ਹੈ, ਉਸ ਸਮੇਂ ਤੱਕ ਗੁਰੂ ਘਰਾਂ ਦਾ ਪ੍ਰਬੰਧ ਬੜਾ ਵਧੀਆ ਚੱਲਦਾ ਰਿਹਾ। ਉਸ ਵੇਲੇ ਵੱਡੇ ਵੱਡੇ ਵਿਦਵਾਨ, ਗੁਰਮਤਿ ਵਿੱਚ ਪਰਪੱਕ, ਉੱਚੇ ਆਚਰਣ ਵਾਲੇ ਤੇ ਨਿਸ਼ਕਾਮ ਸੇਵਕਾਂ ਦੇ ਹੱਥਾਂ ਵਿੱਚ ਗੁਰੂ ਘਰਾਂ ਦਾ ਪ੍ਰਬੰਧ ਹੁੰਦਾ ਸੀ ਤੇ ਉਹ ਬੜੀ ਸ਼ਰਧਾ ਦੇ ਨਾਲ ਇਹ ਸੇਵਾ ਨਿਭਾਉਂਦੇ ਸਨ। ਜਿਸ ਤਰ੍ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਦੇ ਸਮੇਂ ਸੰਗਮਰਮਰ ਤੇ ਸੋਨਾ ਲਗਾਉਣ ਦੀ ਬੜੀ ਵੱਡੀ ਸੇਵਾ ਨਿਭਾਈ ਸੀ। ਖਾਲਸੇ ਦੇ ਰਾਜ ਤੋਂ ਪਹਿਲਾਂ ਗੁਰਦੁਆਰਿਆਂ ਦਾ ਪ੍ਰਬੰਧ ਬੜਾ ਵਧੀਆ ਸੀ, ਪਰ ਖਾਲਸੇ ਦੇ ਰਾਜ ਵਿੱਚ ਹੀ ਥੋੜ੍ਹੀ ਥੋੜ੍ਹੀ ਢਿੱਲ ਹੋਣੀ ਸ਼ੁਰੂ ਹੋ ਗਈ ਸੀ। ਉਸ ਸਮੇਂ ਡੋਗਰਿਆਂ ਦੀ ਸ਼ਹਿ ਹੇਠ ਗੁਰੂ ਘਰਾਂ ਦੇ ਪੁਜਾਰੀ, ਪ੍ਰਬੰਧਕ, ਉਹਨਾਂ ਨੇ ਗੁਰੂ ਘਰਾਂ ਦੇ ਪ੍ਰਬੰਧ ਵਿੱਚ ਖਰਾਬੀ ਕਰਨੀ ਸ਼ੁਰੂ ਕਰ ਦਿੱਤੀ ਸੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਅੱਖਾਂ ਮੀਟਣ ਤੋਂ ਬਾਅਦ ਤਾਂ ਗੇਲੀ ਗਲ ਗਈ। ਪੁਜਾਰੀਆਂ ਦੇ ਸਿਰ ਤੇ ਮਾਇਆ ਦਾ ਇਹੋ ਜਿਹਾ ਅਸਰ ਹੋਇਆ ਕਿ ਕੁਝ ਕੁ ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲੇ ਗੁਰਮੁਖਾਂ ਤੋਂ ਬਿਨਾਂ ਆਮ ਪ੍ਰਬੰਧਕਾਂ ਲਈ ਦਾੜ੍ਹੀ ਤੇ ਦਸਤਾਰ ਦਾ ਨਾਮ ਹੀ ਸਿੱਖੀ ਰਹਿ ਗਿਆ ਸੀ। ਜਿਨ੍ਹਾਂ ਨੇ ਇਹਨਾਂ ਨੂੰ ਸੁਧਾਰਨਾ ਸੀ, ਉਹ ਰਣ ਭੂਮੀ ਵਿੱਚ ਹਾਰਨ ਤੋਂ ਪਿੱਛੋਂ ਢਿੱਲੇ ਹੋ ਗਏ, ਜਿਨ੍ਹਾਂ ਕਰਕੇ ਪੁਜਾਰੀਆਂ ਨੂੰ, ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਖੁੱਲ੍ਹ ਮਿਲ ਗਈ। ਪੁਜਾਰੀ ਸੰਗਤ ਦਾ ਡਰ ਭੁੱਲ ਗਏ। ਗੁਰਦੁਆਰਿਆਂ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਲਾ ਉਹ ਉਤਸ਼ਾਹ ਅਲੋਪ ਹੋ ਗਿਆ। ਜਿਸ ਵੇਲੇ ਪੁਜਾਰੀਆਂ ਦੇ ਸਿਰ ਤੋਂ ਸੰਗਤ ਦਾ ਭੈ ਲੱਥ ਗਿਆ, ਤਾਂ ਉਸ ਵੇਲੇ ਉਹਨਾਂ ਨੇ ਗੁਰੂ ਕੀ ਗੋਲਕ ਗੁਰੂ ਕੀ ਗੋਲਕ ਨੂੰ ਇਹੋ ਜਿਹੇ ਭੈੜੇ ਕੰਮਾਂ ਵਿੱਚ ਵਰਤਣਾ ਸ਼ੁਰੂ ਕਰ ਦਿੱਤਾ ਕਿ ਜਿਨ੍ਹਾਂ ਬਾਰੇ ਬਿਆਨ ਕਰਨ ਲੱਗਿਆਂ ਵੀ ਸ਼ਰਮ ਆਉਂਦੀ ਆ। ਪਵਿੱਤਰ ਗੁਰੂ ਧਾਮਾਂ ਅੰਦਰ ਸ਼ਰਾਬਾਂ ਪੀਣੀਆਂ, ਬੁੱਤ ਪੂਜਾ, ਸਤਵੰਤੀਆਂ ਦੇ ਸੱਤ ਭੰਗ ਕਰਨੇ, ਕੰਜਰੀਆਂ ਦੇ ਨਾਚ ਨਚਾਉਣੇ, ਇਹੋ ਜਿਹੇ ਭੈੜੇ ਕੁਕਰਮ ਹੋਣ ਲੱਗ ਪਏ, ਜਿਨ੍ਹਾਂ ਨੇ ਗੁਰੂ ਦੇ ਪਿਆਰਿਆਂ ਤੇ ਪੰਥ ਦਰਦੀਆਂ ਦੇ ਹਿਰਦੇ ਛਾਨਣੀ ਛਾਨਣੀ ਕਰਕੇ ਦਿਲ ਤੜਫਾ ਦਿੱਤੇ।
ਤੇ ਪੁਜਾਰੀ ਸਰਕਾਰ ਦੀ ਸ਼ਹਿ ਹੇਠ ਸੰਗਤ ਦਾ ਬੜਾ ਨਿਰਾਦਰ ਕਰਦੇ ਸਨ, ਜਿਨ੍ਹਾਂ ਤੋਂ ਤੰਗ ਆ ਕੇ ਸੰਨ ਅਠਾਰਾਂ ਸੌ ਅੱਸੀ ਵਿੱਚ ਪੰਥ ਦਰਦੀਆਂ ਨੇ ਮਿਲ ਕੇ ਇੱਕ ਜਥੇਬੰਦੀ ਬਣਾਈ, ਜਿਹਦਾ ਨਾਮ ਸਿੰਘ ਸਭਾ ਲਹਿਰ ਰੱਖਿਆ ਗਿਆ। ਸੰਨ ਉੱਨੀ ਸੌ ਤੇਰਾਂ ਈਸਵੀ ਤੱਕ ਇਹ ਲਹਿਰ ਬੜੀ ਚੜ੍ਹਦੀ ਕਲਾ ਵਿੱਚ ਰਹੀ। ਚੌਦਾਂ ਜਨਵਰੀ ਸੰਨ ਉੱਨੀ ਸੌ ਚੌਦਾਂ ਈਸਵੀ ਵਿੱਚ ਸਰਕਾਰ ਨੇ ਸੜਕ ਸਿੱਧੀ ਕਰਨ ਦੇ ਬਹਾਨੇ ਗੁਰਦੁਆਰਾ ਰਕਾਬਗੰਜ ਦਿੱਲੀ ਦੀ ਕੰਧ ਢਾਹ ਦਿੱਤੀ ਤੇ ਉਹਦੀਆਂ ਇੱਟਾਂ ਦੀ ਰੋੜੀ ਕੁੱਟ ਕੇ ਸੜਕ ਵਿੱਚ ਪਾ ਦਿੱਤੀ। ਘੱਟੋ ਘੱਟ ਪੰਜਾਹ ਵਿੱਘੇ ਗੁਰਦੁਆਰੇ ਦੀ ਜ਼ਮੀਨ ਉਹਨਾਂ ਨੇ ਸੜਕ ਵਿੱਚ ਲੈ ਲਈ। ਅੰਦਰਲੇ ਬਾਗ ਦੀ ਜ਼ਮੀਨ ਤੇ ਕਬਜ਼ਾ ਕਰਨ ਲਈ ਸਰਕਾਰ ਨੂੰ ਅੱਠ ਹਜ਼ਾਰ ਅਮਾਨਤ ਜਮ੍ਹਾਂ ਕਰਵਾ ਦਿੱਤੀ, ਜਿਹਦੇ ਵਿਰੋਧ ਵਿੱਚ ਬੜਾ ਵੱਡਾ ਰੋਸ ਪ੍ਰਦਰਸ਼ਨ ਹੋਇਆ। ਉਸ ਸਮੇਂ ਪਹਿਲੀ ਵਿਸ਼ਵ ਜੰਗ ਛਿੜਨ ਦੇ ਕਰਕੇ ਸਰਕਾਰ ਨੇ ਉਹ ਕੰਧ ਉਵੇਂ ਹੀ ਢੱਠੀ ਦੀ ਢੱਠੀ ਰਹਿਣ ਦਿੱਤੀ। ਉਧਰੋਂ ਇੱਕੀ ਫਰਵਰੀ ਸੰਨ ਉੱਨੀ ਸੌ ਪੰਦਰਾਂ ਈਸਵੀ ਵਿੱਚ ਕਾਮਾਗਾਟਾ ਮਾਰੂ ਜਹਾਜ਼ ਦਾ ਹਾਦਸਾ ਕਲਕੱਤੇ ਵਿਖੇ ਹੋ ਗਿਆ, ਜਿਹੜਾ ਕਿ ਹੁਣ ਪੱਛਮੀ ਬੰਗਾਲ ਵਿੱਚ ਆ। ਲਾਹੌਰ ਵਿੱਚ ਸਾਜ਼ਿਸ਼ਾਂ ਦੇ ਮੁਕੱਦਮੇ ਚੱਲਣੇ ਸ਼ੁਰੂ ਹੋਏ, ਜਿਹਦੇ ਵਿੱਚ ਇੱਕੜ ਦੁੱਕੜ ਹਿੰਦੂ ਮੁਸਲਮਾਨ ਤੋਂ ਬਿਨਾਂ ਬਾਕੀ ਸਾਰੇ ਮੁਲਜ਼ਮ ਸਿੰਘ ਸਨ, ਜਿਸ ਤੇ ਛੋਟੀ ਛੋਟੀ ਐਜੀਟੇਸ਼ਨ ਹੋਣੀ ਸ਼ੁਰੂ ਹੋਈ। ਸਿੰਘ ਸਭਾ ਲਹਿਰ ਦੇ ਪ੍ਰਬੰਧਕਾਂ ਤੇ ਅਖਬਾਰਾਂ ਦੇ ਰੌਲਾ ਪਾਉਂਦਿਆਂ ਵੀ ਅਕਾਲ ਤਖਤ ਸਾਹਿਬ ਦੇ ਪੁਜਾਰੀਆਂ ਤੇ ਸਰਕਾਰੀ ਬੰਦਿਆਂ ਨੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਵਾਇਆ ਕਿ ਇਹ ਸਿੱਖ ਨਹੀਂ ਹਨ। ਸਿੰਘ ਸਭਾ ਲਹਿਰ ਤੋਂ ਸੰਗਤਾਂ ਦੀ ਰੁਚੀ ਘਟਦੀ ਜਾ ਰਹੀ ਸੀ। ਪੁਜਾਰੀਆਂ ਤੇ ਮਹੰਤਾਂ ਤੋਂ ਸੰਗਤ ਬੜੀ ਤੰਗ ਆ ਗਈ ਸੀ। ਤੰਗ ਆ ਕੇ ਸੰਗਤ ਨੇ ਸੰਨ ਉੱਨੀ ਸੌ ਸਤਾਰਾਂ ਅਠਾਰਾਂ ਵਿੱਚ ਥਾਂ ਥਾਂ ਤੇ ਜਾ ਕੇ ਦੀਵਾਨਾਂ ਵਿੱਚ ਮਹੰਤਾਂ ਤੇ ਪੁਜਾਰੀਆਂ ਦੇ ਪਾਜ ਉਘੇੜਨੇ ਸ਼ੁਰੂ ਕਰ ਦਿੱਤੇ। ਇਹ ਪਹਿਲਾ ਕਦਮ ਸੀਗਾ ਕਿ ਜਿਹਦੇ ਰਾਹੀਂ ਗੁਰਦੁਆਰਾ ਸੁਧਾਰ ਲਹਿਰ ਦਾ ਜਨਮ ਹੋਇਆ।
ਹੌਲੀ ਹੌਲੀ ਗੁਰਦੁਆਰਾ ਸੁਧਾਰ ਲਹਿਰ ਦੇ ਅਧੀਨ ਸੰਗਤਾਂ ਨੇ ਕਈ ਸਾਰੇ ਗੁਰਦੁਆਰਿਆਂ ਦੇ ਕਬਜ਼ੇ ਆਪਣੇ ਅਧੀਨ ਕਰ ਲਏ, ਜਿਹਦੇ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।